ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਅਤੇ ਸੁਣਨ ਵਾਲਿਆਂ ਨੂੰ। ਅੱਜ ਅਸੀਂ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜੋ ਸਾਡੇ ਵਿਦਿਆਰਥੀਆਂ ਲਈ ਬਹੁਤ ਮਹੱਤਵਪੂਰਨ ਹੈ, ਖਾਸ ਕਰਕੇ ਉਹ ਜਿਹੜੇ ਕੈਨੇਡਾ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਹਨ। ਅਸੀਂ ਖਾਸ ਤੌਰ ਤੇ ਡਿਪਲੋਮਾ ਕੋਰਸਾਂ ਨਾਲ ਜੁੜੇ ਸਵਾਲਾਂ ਅਤੇ ਭਰਮਾਂ ਬਾਰੇ ਵਿਸਥਾਰ ਨਾਲ ਗੱਲ ਕਰਾਂਗੇ। ਤਾਂ ਚਲੋ ਸ਼ੁਰੂ ਕਰਦੇ ਹਾਂ। ਪਿਛਲੇ ਕੁਝ ਸਮੇਂ ਵਿੱਚ ਕੈਨੇਡਾ ਨੇ ਵੀਜ਼ਾ ਦੇਣ ਵਿੱਚ ਕਾਫੀ ਸਖਤੀ ਵਿਖਾਈ ਹੈ। ਖਾਸ ਕਰਕੇ ਡਿਪਲੋਮਾ ਕੋਰਸਾਂ ਲਈ ਅਪਲਾਈ ਕਰਨ ਵਾਲੇ ਵਿਦਿਆਰਥੀਆਂ ਨੂੰ ਕਈ ਵਾਰੀ ਰਿਫਿਊਜ਼ਲ ਮਿਲਿਆ ਹੈ। ਕੁਝ ਵਿਦਿਆਰਥੀਆਂ ਨੂੰ ਤਾਂ ਦੋ ਦੋ ਤਿੰਨ ਤਿੰਨ ਵਾਰੀ ਰਿਫਿਊਜ਼ਲ ਦਾ ਸਾਹਮਣਾ ਕਰਨਾ ਪਿਆ। ਇਹ ਸੁਣ ਕੇ ਕਈ ਵਿਦਿਆਰਥੀ ਡਰ ਗਏ ਹਨ ਅਤੇ ਸੋਚ ਰਹੇ ਹਨ ਕਿ ਕੀ ਹੁਣ ਕੈਨੇਡਾ ਵਿੱਚ ਡਿਪਲੋਮਾ ਕੋਰਸਾਂ ਲਈ ਵੀਜ਼ਾ ਮਿਲਣਾ ਮੁਸ਼ਕਿਲ ਹੋ ਗਿਆ ਹੈ। ਕੁਝ ਤਾਂ ਇਹ ਵੀ ਕਹਿ ਰਹੇ ਹਨ ਕਿ ਸ਼ਾਇਦ ਹੁਣ ਯੂਕੇ ਜਾਂ ਕਿਸੇ ਹੋਰ ਦੇਸ਼ ਵਿੱਚ ਅਪਲਾਈ ਕਰਨਾ ਬਿਹਤਰ ਹੋਵੇ। ਪਰ ਕੀ ਇਹ ਸੱਚ ਹੈ? ਕੀ ਕੈਨੇਡਾ ਨੇ ਡਿਪਲੋਮਾ ਕੋਰਸਾਂ ਲਈ ਦਰਵਾਜ਼ੇ ਬੰਦ ਕਰ ਦਿੱਤੇ ਹਨ? ਆਓ ਇਸ ਦੀ ਸੱਚਾਈ ਸਮਝੀਏ। ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਕੈਨੇਡਾ ਵਿੱਚ ਵੀਜ਼ਾ ਮਿਲਣਾ ਕਦੇ ਵੀ ਗਰੰਟੀ ਵਾਲੀ ਗੱਲ ਨਹੀਂ। ਭਾਵੇਂ ਤੁਸੀਂ ਡਿਗਰੀ ਕੋਰਸ ਲਈ ਅਪਲਾਈ ਕਰੋ ਜਾਂ ਡਿਪਲੋਮਾ ਲਈ, ਵੀਜ਼ਾ ਤੁਹਾਡੀ ਪੂਰੀ ਪ੍ਰੋਫਾਈਲ ਤੇ ਨਿਰਭਰ ਕਰਦਾ ਹੈ। ਤੁਹਾਡੀ ਪੜ੍ਹਾਈ ਦਾ ਮਕਸਦ, ਤੁਹਾਡੀ ਵਿੱਤੀ ਸਥਿਤੀ ਅਤੇ ਤੁਹਾਡਾ statement of purpose S O P, ਇਹ ਸਭ ਮਿਲ ਕੇ ਤੈਅ ਕਰਦੇ ਹਨ ਕਿ ਤੁਹਾਡਾ ਵੀਜ਼ਾ ਮਨਜ਼ੂਰ ਹੋਵੇਗਾ ਜਾਂ ਨਹੀਂ। ਹੁਣ ਗੱਲ ਕਰਦੇ ਹਾਂ ਕੈਨੇਡਾ ਦੀ ਨਵੀਂ ਸਰਕਾਰ ਦੀ। ਹਾਲ ਹੀ ਵਿੱਚ ਹੋਏ ਚੋਣਾਂ ਤੋਂ ਬਾਅਦ ਮਾਰਕ ਕਾਰਨੀ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਬਣ ਗਏ ਹਨ। ਕਈ ਲੋਕ ਸੋਚ ਰਹੇ ਹਨ ਕਿ ਪੁਰਾਣੀ ਸਰਕਾਰ ਦੇ ਵਾਪਸ ਆਉਣ ਨਾਲ ਕੀ ਫਿਰ ਉਹੀ ਸਖਤ ਨੀਤੀਆਂ ਲਾਗੂ ਹੋਣਗੀਆਂ? ਕੀ ਡਿਪਲੋਮਾ ਕੋਰਸਾਂ ਲਈ ਰਿਫਿਊਜ਼ਲ ਦਾ ਸਿਲਸਿਲਾ ਜਾਰੀ ਰਹੇਗਾ? ਦੋਸਤੋ, ਮੇਰਾ ਮੰਨਣਾ ਹੈ ਕਿ ਸਾਨੂੰ ਘਬਰਾਉਣ ਦੀ ਲੋੜ ਨਹੀਂ। ਨਵੀਂ ਸਰਕਾਰ ਨੇ ਪੁਰਾਣੀਆਂ ਗਲਤੀਆਂ ਤੋਂ ਸਬਕ ਸਿੱਖਿਆ ਹੈ ਅਤੇ ਲੋਕਾਂ ਨੇ ਉਹਨਾਂ ਨੂੰ ਦੂਜਾ ਮੌਕਾ ਦਿੱਤਾ ਹੈ। ਇਸ ਦਾ ਮਤਲਬ ਹੈ ਕਿ ਨੀਤੀਆਂ ਵਿੱਚ ਸੁਧਾਰ ਦੀ ਉਮੀਦ ਕੀਤੀ ਜਾ ਸਕਦੀ ਹੈ। ਕੈਨੇਡਾ ਦੀ ਅਰਥ ਵਿਵਸਥਾ ਲਈ ਅੰਤਰਰਾਸ਼ਟਰੀ ਵਿਦਿਆਰਥੀ ਬਹੁਤ ਅਹਿਮ ਹਨ। ਉਹ ਨਾ ਸਿਰਫ ਫੀਸਾਂ ਰਾਹੀਂ, ਸਗੋਂ ਉੱਥੇ ਕੰਮ ਕਰਕੇ ਵੀ ਅਰਥ ਵਿਵਸਥਾ ਵਿੱਚ ਯੋਗਦਾਨ ਪਾਉਂਦੇ ਹਨ। ਇਸ ਲਈ ਕੈਨੇਡਾ ਦਾ ਡਿਪਲੋਮਾ ਜਾਂ ਡਿਗਰੀ ਕੋਰਸਾਂ ਲਈ ਵੀਜ਼ਾ ਦੇਣਾ ਬੰਦ ਕਰਨਾ ਆਪਣੇ ਹੀ ਪੈਰਾਂ ਤੇ ਕੁਹਾੜੀ ਮਾਰਨ ਵਰਗਾ ਹੋਵੇਗਾ। ਹੁਣ ਇੱਕ ਹੋਰ ਜ਼ਰੂਰੀ ਗੱਲ, ਪਿਛਲੇ ਕੁਝ ਮਹੀਨਿਆਂ, ਖਾਸ ਕਰਕੇ ਮਾਰਚ ਅਤੇ ਅਪ੍ਰੈਲ ਵਿੱਚ ਵੀਜ਼ਾ ਪ੍ਰਕਿਰਿਆ ਨੂੰ ਲੈ ਕੇ ਕਾਫੀ ਚੁਣੌਤੀਆਂ ਸਨ। ਪਰ ਹੁਣ ਜਿਵੇਂ-ਜਿਵੇਂ ਨਵੀਂ ਸਰਕਾਰ ਆਪਣੀਆਂ ਨੀਤੀਆਂ ਸਪਸ਼ਟ ਕਰ ਰਹੀ ਹੈ, ਚੀਜ਼ਾਂ ਵਿੱਚ ਸੁਧਾਰ ਹੋ ਰਿਹਾ ਹੈ। ਡਿਪਲੋਮਾ ਕੋਰਸਾਂ ਲਈ ਵੀ ਵੀਜ਼ਾ ਮਿਲਣ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਹਨ, ਬਸ਼ਰਤੇ ਤੁਸੀਂ ਸਹੀ ਦਿਸ਼ਾ ਵਿੱਚ ਅਪਲਾਈ ਕਰੋ। ਕਈ ਵਿਦਿਆਰਥੀ ਇਹ ਗਲਤੀ ਕਰਦੇ ਹਨ ਕਿ ਉਹ ਸਿਰਫ ਰੁਝਾਨ ਨੂੰ ਫੋਲੋ ਕਰਦੇ ਹਨ। ਮਿਸਾਲ ਵਜੋਂ, ਅੱਜਕੱਲ੍ਹ ਹਰ ਕੋਈ ਹੈਲਥਕੇਅਰ ਕੋਰਸ ਲੈਣ ਦੀ ਸੋਚ ਰਿਹਾ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਸ ਨਾਲ ਪਰਮਾਨੈਂਟ ਰੈਜ਼ੀਡੈਂਸੀ, ਪੀ ਆਰ ਆਸਾਨੀ ਨਾਲ ਮਿਲ ਜਾਵੇਗੀ। ਪਰ ਦੋਸਤੋ, ਇਹ ਸੋਚ ਗਲਤ ਹੈ। ਜੇ ਤੁਸੀਂ ਨਾਨ ਮੈਡੀਕਲ ਜਾਂ ਕਾਮਰਸ ਬੈਕਗ੍ਰਾਉਂਡ ਤੋਂ ਹੋ ਅਤੇ ਬਿਨਾਂ ਸੋਚੇ ਸਮਝੇ ਹੈਲਥਕੇਅਰ ਕੋਰਸ ਚੁਣ ਲੈਂਦੇ ਹੋ, ਤਾਂ ਇਹ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ ਹੈ। ਮੰਨ ਲਓ ਤੁਸੀਂ ਹੈਲਥਕੇਅਰ ਕੋਰਸ ਕਰਕੇ ਵੀਜ਼ਾ ਤਾਂ ਲੈ ਲੈਂਦੇ ਹੋ, ਪਰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੀ? ਕੈਨੇਡਾ ਵਿੱਚ ਪਹਿਲਾਂ ਹੀ ਹੈਲਥਕੇਅਰ ਪ੍ਰੋਫੈਸ਼ਨਲਸ ਦੀ ਭਰਮਾਰ ਹੈ। ਅਜਿਹੇ ਵਿੱਚ ਤੁਹਾਡੇ ਲਈ ਨੌਕਰੀ ਲੱਭਣਾ ਮੁਸ਼ਕਲ ਹੋ ਸਕਦਾ ਹੈ। ਇਸ ਦੀ ਬਜਾਏ ਤੁਹਾਨੂੰ ਅਜਿਹਾ ਕੋਰਸ ਚੁਣਨਾ ਚਾਹੀਦਾ ਹੈ ਜੋ ਤੁਹਾਡੀ ਪਿਛਲੀ ਪੜ੍ਹਾਈ ਅਤੇ ਕਰੀਅਰ ਟੀਚਿਆਂ ਨਾਲ ਮੇਲ ਖਾਂਦਾ ਹੋਵੇ। ਜਿਵੇਂ ਜੇ ਤੁਸੀਂ ਕਾਮਰਸ ਪੜ੍ਹਿਆ ਹੈ ਤਾਂ ਬਿਜ਼ਨਸ ਮੈਨੇਜਮੈਂਟ ਜਾਂ ਫਾਈਨਾਂਸ ਨਾਲ ਜੁੜਿਆ ਡਿਪਲੋਮਾ ਚੁਣੋ। ਜੇ ਤੁਸੀਂ ਇੰਜੀਨੀਅਰਿੰਗ ਕੀਤੀ ਹੈ ਤਾਂ ਟੈਕਨੋਲੋਜੀ ਜਾਂ ਪ੍ਰੋਜੈਕਟ ਮੈਨੇਜਮੈਂਟ ਨਾਲ ਜੁੜਿਆ ਕੋਰਸ ਤੁਹਾਡੇ ਲਈ ਬਿਹਤਰ ਹੋਵੇਗਾ। ਤੁਹਾਡਾ ਸਟੇਟਮੈਂਟ ਆਫ ਪਰਪਸ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਤੁਸੀਂ ਇਹ ਕੋਰਸ ਕਿਉਂ ਚੁਣ ਰਹੇ ਹੋ, ਇਹ ਤੁਹਾਡੇ ਕਰੀਅਰ ਨੂੰ ਕਿਵੇਂ ਅੱਗੇ ਵਧਾਏਗਾ ਅਤੇ ਜੇ ਤੁਸੀਂ ਭਾਰਤ ਵਾਪਸ ਆਉਂਦੇ ਹੋ ਤਾਂ ਇਸ ਦਾ ਕੀ ਫਾਇਦਾ ਹੋਵੇਗਾ। ਇੱਕ ਹੋਰ ਜ਼ਰੂਰੀ ਸੁਝਾਅ, ਆਪਣੀ ਪ੍ਰੋਫਾਈਲ ਨੂੰ ਮਜ਼ਬੂਤ ਕਰੋ। ਕੈਨੇਡਾ ਵਿੱਚ ਪੜ੍ਹਾਈ ਦੌਰਾਨ ਤੁਸੀਂ ਉੱਥੋਂ ਦੀ ਕਮਿਊਨਿਟੀ ਨੂੰ ਕਿਵੇਂ ਯੋਗਦਾਨ ਦੇ ਸਕਦੇ ਹੋ, ਇਹ ਦਿਖਾਉਣਾ ਬਹੁਤ ਜ਼ਰੂਰੀ ਹੈ। ਨਾਲ ਹੀ ਇਹ ਵੀ ਦੱਸੋ ਕਿ ਤੁਸੀਂ ਆਪਣੀ ਪੜ੍ਹਾਈ ਦਾ ਖਰਚਾ ਕਿਵੇਂ ਚੁੱਕੋਗੇ। ਜੇ ਤੁਹਾਡੀ ਪ੍ਰੋਫਾਈਲ ਵਿੱਚ ਇਹ ਸਾਰੀਆਂ ਚੀਜ਼ਾਂ ਸਪਸ਼ਟ ਹਨ, ਤਾਂ ਡਿਪਲੋਮਾ ਕੋਰਸ ਲਈ ਵੀਜ਼ਾ ਮਿਲਣ ਦੀ ਸੰਭਾਵਨਾ ਕਾਫੀ ਵੱਧ ਜਾਂਦੀ ਹੈ। ਹੁਣ ਉਹਨਾਂ ਵਿਦਿਆਰਥੀਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦੇ ਵੀਜ਼ੇ ਪਹਿਲਾਂ ਰਿਜੈਕਟ ਹੋ ਚੁੱਕੇ ਹਨ। ਜੇ ਤੁਹਾਡਾ ਵੀਜ਼ਾ ਰਿਜੈਕਟ ਹੋਇਆ ਹੈ, ਤਾਂ ਨਿਰਾਸ਼ ਹੋਣ ਦੀ ਲੋੜ ਨਹੀਂ। ਆਪਣੀਆਂ ਪਿਛਲੀਆਂ ਗਲਤੀਆਂ ਨੂੰ ਸਮਝੋ। ਸੰਭਵ ਹੈ ਕਿ ਤੁਹਾਡਾ ਐਸ ਓ ਪੀ ਡਾਟ ਕਮਜ਼ੋਰ ਸੀ ਜਾਂ ਤੁਹਾਡਾ ਵਿੱਤੀ ਸਬੂਤ ਪੂਰਾ ਨਹੀਂ ਸੀ। ਇਹਨਾਂ ਕਮੀਆਂ ਨੂੰ ਦੂਰ ਕਰਕੇ ਦੁਬਾਰਾ ਅਪਲਾਈ ਕਰੋ। ਕਈ ਵਿਦਿਆਰਥੀ ਅਜਿਹੇ ਹਨ ਜਿਨ੍ਹਾਂ ਨੇ ਰਿਜੈਕਸ਼ਨ ਤੋਂ ਬਾਅਦ ਦੁਬਾਰਾ ਕੋਸ਼ਿਸ਼ ਕੀਤੀ ਅਤੇ ਅੱਜ ਉਹ ਕੈਨੇਡਾ ਵਿੱਚ ਪੜ੍ਹਾਈ ਕਰ ਰਹੇ ਹਨ। ਕੁਝ ਨੇ ਤਾਂ ਤਿੰਨ ਸਾਲਾਂ ਦੇ ਅੰਦਰ ਪੀਆਰ ਵੀ ਹਾਸਲ ਕਰ ਲਿਆ। ਦੋਸਤੋ, ਇਹ ਵੀ ਸਮਝਣਾ ਜ਼ਰੂਰੀ ਹੈ ਕਿ ਕੈਨੇਡਾ ਦੇ ਕਾਲਜ ਅਤੇ ਯੂਨੀਵਰਸਿਟੀਆਂ ਵੀ ਚਾਹੁੰਦੀਆਂ ਹਨ ਕਿ ਉਹਨਾਂ ਦੇ ਵਿਦਿਆਰਥੀਆਂ ਨੂੰ ਵੀਜ਼ਾ ਮਿਲੇ। ਜੇ ਤੁਹਾਡੇ ਵੀਜ਼ੇ ਨੂੰ ਮਨਜ਼ੂਰੀ ਨਹੀਂ ਮਿਲਦੀ, ਤਾਂ ਉਹਨਾਂ ਦੀ ਸੀਟ ਖਾਲੀ ਰਹਿ ਜਾਂਦੀ ਹੈ, ਜਿਸ ਨਾਲ ਉਹਨਾਂ ਨੂੰ ਨੁਕਸਾਨ ਹੁੰਦਾ ਹੈ। ਇਸ ਲਈ ਜੇ ਤੁਸੀਂ ਸਹੀ ਕੋਰਸ ਚੁਣਦੇ ਹੋ ਅਤੇ ਮਜ਼ਬੂਤ ਪ੍ਰੋਫਾਈਲ ਨਾਲ ਅਪਲਾਈ ਕਰਦੇ ਹੋ, ਤਾਂ ਕਾਲਜ ਅਤੇ ਸਰਕਾਰ ਦੋਵੇਂ ਤੁਹਾਡੇ ਹੱਕ ਵਿੱਚ ਹੋਣਗੇ। ਹੁਣ ਇੱਕ ਅਤੇ ਸਵਾਲ ਜੋ ਅਕਸਰ ਪੁੱਛਿਆ ਜਾਂਦਾ ਹੈ, ਕੀ ਡਿਗਰੀ ਕੋਰਸ ਬਿਹਤਰ ਹੈ ਜਾਂ ਡਿਪਲੋਮਾ? ਦੋਸਤੋ, ਦੋਵਾਂ ਦੇ ਆਪਣੇ ਫਾਇਦੇ ਹਨ। ਡਿਗਰੀ ਕੋਰਸ ਵਿੱਚ ਤੁਹਾਨੂੰ ਸਿੱਧਾ ਵਰਕ ਪਰਮਿਟ ਮਿਲ ਸਕਦਾ ਹੈ, ਜਦਕਿ ਡਿਪਲੋਮਾ ਕੋਰਸਾਂ ਵਿੱਚ ਤੁਹਾਨੂੰ ਪੀ ਜੀ ਡਾਟ ਡਿਪਲੋਮਾ ਦੇ ਜ਼ਰੀਏ ਪੀ ਆਰ ਡਾਟ ਦਾ ਰਾਹ ਮਿਲਦਾ ਹੈ। ਪਰ ਜਿਵੇਂ ਮੈਂ ਪਹਿਲਾਂ ਕਿਹਾ, ਵੀਜ਼ਾ ਸਿਰਫ ਕੋਰਸ ਤੇ ਨਿਰਭਰ ਨਹੀਂ ਕਰਦਾ, ਤੁਹਾਡੀ ਪੂਰੀ ਪ੍ਰੋਫਾਈਲ ਮਹੱਤਵ ਰੱਖਦੀ ਹੈ। ਅੱਜ ਦੇ ਸਮੇਂ ਵਿੱਚ ਸੋਸ਼ਲ ਮੀਡੀਆ ਤੇ ਵੀ ਕਈ ਅਫਵਾਹਾਂ ਫੈਲ ਰਹੀਆਂ ਹਨ। ਕੋਈ ਕਹਿੰਦਾ ਹੈ ਕਿ ਹੁਣ ਪੋਸਟ ਗ੍ਰੈਜੂਏਟ ਵੀਜ਼ਾ ਨਹੀਂ ਮਿਲਦਾ, ਕੋਈ ਕਹਿੰਦਾ ਹੈ ਕਿ ਹੁਣ ਡਿਪਲੋਮਾ ਵਿੱਚ ਵੀਜ਼ਾ ਮਿਲਣਾ ਬੰਦ ਹੋ ਗਿਆ। ਪਰ ਇਹ ਸਭ ਅਫਵਾਹਾਂ ਹਨ। ਤੁਹਾਨੂੰ ਇਹਨਾਂ ਤੋਂ ਬਚਣਾ ਹੈ ਅਤੇ ਸਹੀ ਜਾਣਕਾਰੀ ਤੇ ਭਰੋਸਾ ਕਰਨਾ ਹੈ। ਕੈਨੇਡਾ ਨੇ ਹਰ ਕੋਰਸ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ, ਭਾਵੇਂ ਉਹ ਡਿਗਰੀ ਹੋਵੇ ਜਾਂ ਡਿਪਲੋਮਾ। ਜੇ ਤੁਸੀਂ ਇਹਨਾਂ ਨੂੰ ਫੋਲੋ ਕਰਦੇ ਹੋ, ਤਾਂ ਤੁਹਾਡੇ ਵੀਜ਼ੇ ਦੀ ਸੰਭਾਵਨਾ ਵੱਧ ਜਾਂਦੀ ਹੈ। ਹੁਣ ਥੋੜਾ ਭਵਿੱਖ ਦੀ ਗੱਲ ਕਰਦੇ ਹਾਂ। ਮੇਰਾ ਮੰਨਣਾ ਹੈ ਕਿ ਕੈਨੇਡਾ ਵਿੱਚ ਪੜ੍ਹਾਈ ਦਾ ਭਵਿੱਖ ਬਹੁਤ ਉੱਜਵਲ ਹੈ। ਜੇ ਤੁਸੀਂ ਸਹੀ ਫੈਸਲੇ ਲੈਂਦੇ ਹੋ ਅਤੇ ਮਿਹਨਤ ਕਰਦੇ ਹੋ, ਤਾਂ ਤੁਸੀਂ ਨਾ ਸਿਰਫ ਪੜ੍ਹਾਈ ਪੂਰੀ ਕਰੋਗੇ, ਸਗੋਂ ਉੱਥੇ ਇੱਕ ਵਧੀਆ ਕਰੀਅਰ ਵੀ ਬਣਾ ਸਕੋਗੇ। ਪਰ ਇਸ ਲਈ ਤੁਹਾਨੂੰ ਫੋਕਸ ਕਰਨਾ ਪਵੇਗਾ। ਸਹੀ ਕੋਰਸ ਚੁਣੋ, ਆਪਣੀ ਪ੍ਰੋਫਾਈਲ ਨੂੰ ਮਜ਼ਬੂਤ ਕਰੋ ਅਤੇ ਸਭ ਤੋਂ ਜ਼ਰੂਰੀ, ਸਹੀ ਸਲਾਹ ਲਓ। ਦੋਸਤੋ, ਮੈਂ ਤੁਹਾਨੂੰ ਇੱਕ ਆਖਰੀ ਸੁਝਾਅ ਦੇਣਾ ਚਾਹੁੰਦਾ ਹਾਂ। ਵੀਜ਼ਾ ਲੈਣਾ ਸਿਰਫ ਇੱਕ ਸ਼ੁਰੂਆਤ ਹੈ। ਅਸਲੀ ਚੁਣੌਤੀ ਹੈ ਉੱਥੇ ਜਾ ਕੇ ਪੜ੍ਹਾਈ ਪੂਰੀ ਕਰਨਾ ਅਤੇ ਆਪਣੇ ਕਰੀਅਰ ਨੂੰ ਨਵੀਆਂ ਉਚਾਈਆਂ ਤੱਕ ਲੈ ਜਾਣਾ। ਇਸ ਲਈ ਸਿਰਫ ਵੀਜ਼ੇ ਬਾਰੇ ਨਾ ਸੋਚੋ, ਆਪਣੇ ਪੂਰੇ ਕਰੀਅਰ ਪਲਾਨ ਤੇ ਧਿਆਨ ਦਿਓ। ਜੇ ਤੁਸੀਂ ਭਾਰਤ ਵਾਪਸ ਆਉਂਦੇ ਹੋ, ਤਾਂ ਉੱਥੇ ਦੀ ਪੜ੍ਹਾਈ ਤੁਹਾਡੇ ਲਈ ਕਿਵੇਂ ਫਾਇਦੇਮੰਦ ਹੋਵੇਗੀ? ਜੇ ਤੁਸੀਂ ਕੈਨੇਡਾ ਵਿੱਚ ਰਹਿੰਦੇ ਹੋ, ਤਾਂ ਉੱਥੇ ਦੀ ਕਮਿਊਨਿਟੀ ਨੂੰ ਤੁਸੀਂ ਕਿਵੇਂ ਯੋਗਦਾਨ ਦੇ ਸਕਦੇ ਹੋ? ਇਹ ਸਾਰੀਆਂ ਚੀਜ਼ਾਂ ਤੁਹਾਡੇ ਅਰਜ਼ੀ ਨੂੰ ਮਜ਼ਬੂਤ ਬਣਾਉਂਦੀਆਂ ਹਨ। ਤਾਂ ਦੋਸਤੋ, ਡਰਨ ਦੀ ਕੋਈ ਲੋੜ ਨਹੀਂ। ਕੈਨੇਡਾ ਦੇ ਦਰਵਾਜ਼ੇ ਅਜੇ ਵੀ ਖੁੱਲ੍ਹੇ ਹਨ, ਭਾਵੇਂ ਤੁਸੀਂ ਡਿਗਰੀ ਕਰੋ ਜਾਂ ਡਿਪਲੋਮਾ, ਬਸ ਲੋੜ ਹੈ ਸਹੀ ਦਿਸ਼ਾ ਵਿੱਚ ਮਿਹਨਤ ਕਰਨ ਦੀ। ਜੇ ਤੁਹਾਡਾ ਵੀਜ਼ਾ ਪਹਿਲਾਂ ਰਿਜੈਕਟ ਹੋਇਆ ਹੈ, ਤਾਂ ਦੁਬਾਰਾ ਕੋਸ਼ਿਸ਼ ਕਰੋ। ਜੇ ਤੁਸੀਂ ਨਵੇਂ ਹੋ, ਤਾਂ ਸਹੀ ਕੋਰਸ ਅਤੇ ਮਜ਼ਬੂਤ ਪ੍ਰੋਫਾਈਲ ਨਾਲ ਅਪਲਾਈ ਕਰੋ। ਮੈਨੂੰ ਪੂਰਾ ਯਕੀਨ ਹੈ ਕਿ ਜੇ ਤੁਸੀਂ ਸਹੀ ਰਾਹ ਤੇ ਚੱਲੋਗੇ, ਤਾਂ ਤੁਹਾਡਾ ਕੈਨੇਡਾ ਦਾ ਸੁਪਨਾ ਜ਼ਰੂਰ ਪੂਰਾ ਹੋਵੇਗਾ। ਸਾਰਿਆਂ ਨੂੰ ਮੇਰੀਆਂ ਸ਼ੁਭ ਕਾਮਨਾਵਾਂ। ਮਿਹਨਤ ਕਰਦੇ ਰਹੋ, ਸਕਾਰਾਤਮਕ ਰਹੋ ਅਤੇ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲੋ। ਬਹੁਤ ਬਹੁਤ ਧੰਨਵਾਦ।